ਨਵੀਂ ਆ ਰਹੀ ਪੰਜਾਬੀ ਫਿਲਮ 'ਤੇਰੀਆਂ ਮੇਰੀਆਂ ਹੇਰਾ ਫੇਰੀਆਂ' ਦੇ ਕਲਾਕਾਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਇਹਨਾਂ ਕਲਾਕਾਰਾਂ ਨੇ ਗੁਰੂ ਘਰ ਦਰਸ਼ਨ ਕਰ ਆਪਣੀ ਫਿਲਮ ਦੀ ਕਾਮਯਾਬੀ ਲਈ ਅਰਦਾਸ ਕੀਤੀ। ਇਹਨਾਂ ਕਲਾਕਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਇਹ ਫਿਲਮ ਇੱਕੀ ਜੂਨ ਨੂੰ ਰਿਲੀਜ਼ ਹੋ ਰਹੀ ਹੈ ਅਤੇ ਇਹ ਇੱਕ ਬਹੁਤ ਵਧੀਆ ਕਾਮੇਡੀ ਫਿਲਮ ਹੈ। ਇਸ ਮੌਕੇ ਉਹਨਾਂ ਦਰਸ਼ਕਾਂ ਨੂੰ ਅਪੀਲ ਕੀਤੀ ਕਿ ਜਿਸ ਤਰ੍ਹਾਂ ਉਹਨਾਂ ਪਹਿਲਾਂ ਵੀ ਉਹਨਾਂ ਦੀਆਂ ਫਿਲਮਾਂ ਨੂੰ ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਇਸ ਫਿਲਮ ਨੂੰ ਵੀ ਜ਼ਰੂਰ ਵੇਖੋ ਅਤੇ ਇਹ ਫਿਲਮ ਇੱਕ ਬਹੁਤ ਹੀ ਚੰਗੀ ਸਟੋਰੀ ਵਾਲੀ ਕਾਮੇਡੀ ਫਿਲਮ ਹੈ। ਉਹਨਾਂ ਕਿਹਾ ਕਿ ਵਾਹਿਗੁਰੂ ਜੀ ਦੇ ਆਸ਼ੀਰਵਾਦ ਨਾਲ ਪਹਿਲਾਂ ਵੀ ਉਹਨਾਂ ਦੀਆਂ ਫਿਲਮਾਂ ਸੁਪਰ ਡੁਪਰ ਹਿੱਟ ਹੋਈਆਂ ਹਨ ਅਤੇ ਹੁਣ ਵੀ ਉਹ ਇਹ ਫਿਲਮ ਦੀ ਕਾਮਯਾਬੀ ਲਈ ਵਾਹਿਗੁਰੂ ਜੀ ਤੋਂ ਆਸ਼ੀਰਵਾਦ ਲੈਣ ਆਏ ਹਨ। ਉਹਨਾਂ ਦੱਸਿਆ ਕਿ ਇਸ ਫਿਲਮ ਦੀ ਸ਼ੂਟਿੰਗ ਵਿਦੇਸ਼ਾਂ ਅਤੇ ਚੰਡੀਗੜ੍ਹ ਵਿੱਚ ਹੋਈ ਹੈ।
ਇੱਕ ਵਾਰੀ ਫੇਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆਏ ਆ। ਥੋੜ੍ਹੇ ਦਿਨ ਪਹਿਲਾਂ ਆਏ ਸੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਲਈ, ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ, ਫਿਲਮ ਸੁਪਰ ਡੁਪਰ ਹਿੱਟ ਹੋਈ ਹੈ ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ, ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ ਇੱਕੀ ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਨਵੀਂ, ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਤੇ ਮਹਾਰਾਜ ਦਾ ਓਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਹੇ, ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਸਿਨੇਮੇ ਦੀ ਸੇਵਾ ਕਰਦੇ ਰਹੀਏ। ਮੈਂ ਇੱਕ S N R I lady ਹੈਗੀ ਆ ਜਿਹੜੀ ਵਰਕਿੰਗ ਵੂਮਨ ਆ, ਥੋੜ੍ਹੀ ਜਿਹੀ ਭੋਲੀ ਆ, ਤੇ ਜਸਵਿੰਦਰ ਭੱਲਾ ਜੀ ਦੀ ਵਾਈਫ ਬਣੀ ਆ ਮੈਂ, ਤੇ ਉਹ ਉਪਾਸਨਾ ਜਿਹਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਸੰਦ ਕਰਦੇ ਨੇ, ਤੇ ਇਹ ਲਵ ਟਰਾਇੰਗਲ ਹੈਗਾ ਇਸ ਸਟੋਰੀ 'ਚ, ਥੋੜ੍ਹਾ ਟਵਿਸਟ ਹੈ, ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਫਿਰ ਬੜਾ ਉਥਲ ਪੁਥਲ ਹੋ ਜਾਂਦਾ ਸਾਰਾ ਸਿਸਟਮ ਤਾਣਾ ਬਾਣਾ ਫਿਲਮ 'ਚ ਜੀ।
ਅਮ ਦੇਖੋ ਜੀ, ਹਮੇਸ਼ਾ ਆਪਣੇ ਆਪ ਨੂੰ ਬਲੈਸਡ ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ। ਅੱਜ ਵੀ ਹੁਣ ਜਦੋਂ ਆਏ ਹਾਂ ਤਾਂ ਸਪੈਸ਼ਲੀ ਮੈਨੂੰ ਐਂ ਸੀਗਾ ਵੀ ਅਨੀਤਾ ਮੈਮ ਹੁਣੀ ਨਾਲ ਆਉਣ ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜ਼ਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਉਰੇ। ਅਤੇ ਸਾਡੀ ਫਿਲਮ ਆ ਰਹੀ ਹੈ ਜੀ, ਆਸ਼ੀਰਵਾਦ ਲੈਣ ਆਏ ਹਾਂ ਬਾਬਾ ਜੀ ਕੋਲੋਂ ਅਤੇ ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਟੂਰ ਗੋਲਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਭਰਿਆ ਰਹੂਗਾ ਅਤੇ ਬਾਬਾ ਜੀ ਆਸ਼ੀਰਵਾਦ ਦੇਣ। ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਹੈ ਜੀ, ਜਿਹੜਾ ਕਿ ਇੱਕ ਬਾਣੀਆਂ ਦਾ ਮੁੰਡਾ ਅਤੇ ਜੱਟਾਂ ਦੀ ਕੁੜੀ ਨੂੰ ਪਸੰਦ ਕਰ ਬੈਠਦਾ। ਸੋ ਇੱਦਾਂ ਦਾ ਕਰੈਕਟਰ ਹੈ ਇਸ ਫਿਲਮ ਦਾ ਮੇਰਾ ਜੋ ਹੈ, ਅਤੇ ਬਹੁਤ ਸਾਰੀਆਂ ਹੇਰਾ ਫੇਰੀਆਂ, ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਅਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕਮੇਲ ਕਰਦਾ। ਸੋ ਇੱਦਾਂ ਦਾ ਹੀ ਸਟੋਰੀ ਹੈ ਜੀ।